ਤੇ ਡਿਮਾਂਡ ਬਹੁਤ ਹੈ ਮੈਂ ਸੁਣਿਆ। ਭੱਜ ਗਿਆ।
ਲੈ।
16 ਨੰਬਰ ਦਾ ਦਾ
ਸੰਗ ਲੱਗਦੀ ਸੰਗ ਲੱਗਦੀ ਤੈਨੂੰ।
ਉਰੇ ਆ।
ਬੁਜੂ ਰੇ ਆਏ
ਰਾਤ ਨਾ ਤੜਕੇ ਫਿਰੇ
ਪੁਜੀ
ਆਏ ਬੁਜੂ ਅਰੇ ਬਤਾ ਉਰੇ ਆ।
ਬਾਹਣ ਤੇ ਤੇ ਉੱਥੇ
ਓਏ।
ਹਾਂ ਬੁਜੂ ਆਏ ਬੁਜੂ
ਕਿਸ ਨੂੰ ਤਾਂ ਬੜਾ ਪਸੰਦ
ਖੁਰਕਣ ਜਾ ਵੜਿਆ।
ਹੂੰ ਲੱਗੇ ਹੀ ਆ
ਤੇ ਸਾਡਾ ਨਾ ਕੁੱਤਾ ਡਿੱਗ ਪਿਆ ਹੋਵੇ ਵਿੱਚ ਤੂੜੀ ਵਾਲੇ ਚ।
ਹੂੰ।
ਹਾਏ ਉਹ ਤੇ ਮੈਂ ਕਿਹਾ ਕੁੱਤਾ ਕਿਹਨੇ ਬੰਨਤਾ ਉਧਰ ਮੈਂ ਗਾਲਾਂ ਦੇਈ ਜਾਵਾਂ।
ਉਹਦੇ ਚ?
ਮੈਂ ਕਿਹਾ ਕੁੱਤਾ ਕਿਹਨੇ ਬੰਨਤਾ ਉਧਰ? ਤੇ ਕੁੱਤਾ ਵੜਿਆ ਉਹ ਤੂੜੀ ਵਾਲੇ ਚ ਨਿਕਲ ਨਾ ਜਾਵੇ ਉਹ ਤੋਂ ਭੋਲੂ ਤੋਂ ਫੜ ਤਾਂ ਜਾਵੇ।
ਬਾਹਰ ਤਾਂ ਕਿਆ ਨਿਕਲ ਜਾਵੇ ਨਾ
ਮੈਂ ਕਿਹਾ ਬੰਨਿਆ ਕਾ ਤੂੰ ਆਏ ਕਹਿੰਦਾ ਮੈਂ ਬੰਨਿਆ ਨਹੀਂ ਮੈਂ ਕਿਹਾ ਕੁੱਤਾ ਤੂੰ ਬੰਨਿਆ।
ਉੱਚਾ ਹੀ
ਇਹ ਪਾ
ਦੇਖੇਗਾ ਤੇ ਉਹਦੇ ਚ ਵੜਿਆ ਬੈਠਾ ਮੈਂ ਤੇ ਨਿਕਲ ਹੀ ਨਹੀਂ ਜਾਂਦਾ।
ਉਹਦੇ ਨੀ ਜਿਹਦੇ ਨਿਉ ਪੱਟੀਆਂ ਵੀ ਅਸੀਂ ਨਿਉ ਵਿੱਚ ਵੜ ਕੇ ਤਾਂ ਬਹਿ ਗਿਆ ਤੇ ਬਾਅਦ
ਓਏ। ਓਏ ਡਰਾਈਵ ਕਰਦਾ ਡਰਾਈਵ ਹਾਂ ਓਏ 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 ਹੈਲੋ ਹੈਲੋ ਹੈਲੋ। ਹੈਲੋ।
ਨਹੀਂ ਪਰ ਸਾਡਾ ਆਏਂ ਆ ਭੋਲੂ ਘਰੇ ਨਹੀਂ ਮੈਂ ਨਹੀਂ ਕਰਦਾ ਯਾਰ ਬਾਹਰ ਨਹੀਂ ਬਾਹਰ ਤੇ ਆਪਾਂ ਬੰਨਦੇ ਨਹੀਂ ਹੈਗਾ ਆਪੇ ਨਾ ਤੇ ਕੁੱਤਾ ਗੰਦਾ ਨਹੀਂ ਕਰਦਾ ਕਿਤੇ ਵੀ।
ਓਏ ਹੈਲੋ ਹੈਲੋ ਬੇਟਾ ਹੈਲੋ ਹੈਲੋ।
ਤੱਤੂ ਆ ਨਾ ਤੇਰੀ ਨੀਲਾ ਰੰਗ ਨੀਲਾ ਵਾਲਾ ਕੱਪੜੇ ਦਿੰਦੇ ਹੁੰਦੇ ਤੇ ਪਿੰਡਾਂ
ਕਦੇ ਪੂਚੂ ਕਦੇ ਮਿਆਉ ਕਹਿਣਗੇ।
ਇੱਧਰ ਜਾ ਵੀ ਇੱਧਰ ਇੱਧਰ ਫੜ ਸੁਣੀ ਬਾਹਰ ਸਕੂਟਰੀ
ਮਾਊ।
ਇਹ ਬਹਿ ਗਿਆ ਲੈ ਬਹਿ ਗਿਆ ਲੈ
ਬੜਾ ਗੰਦਾ ਹੈ।
ਬਹਿ ਗਿਆ
ਓਏ।
ਫੜ ਸਕੂਟਰੀ
ਸੋ ਪੂਚੂ ਦੀ ਡਿਮਾਂਡ ਹੋਣ ਕਰਕੇ ਇਹਦਾ ਐਟੀਟਿਊਡ ਤਾਂ ਦੇਖੋ ਜੀ, ਮਹਾਰਾਜ ਦਾ ਐਟੀਟਿਊਡ ਹੀ ਨਹੀਂ ਮਾਣ। ਅਸੀਂ ਹੁਣ ਮਜ਼ੇ 'ਚ ਬੈਠੇ ਆ ਵੀ ਸਾਡੀਆਂ ਗੱਲਾਂ ਹੋ ਰਹੀਆਂ ਨੇ।
ਹੂੰ ਪੁੱਛ ਲੈ
ਕੀ ਹੈ
ਛੇਤੀ ਖੜ ਕੇ ਪਿੱਛੇ ਜਾਣ ਲੱਗ
ਅੱਖ ਖੋਲ।
ਜੀ ਨਹੀਂ ਮੈਂ ਜਾਣ ਕੇ ਨਹੀਂ ਅੱਜ ਜੀ ਲੱਗ ਗਿਆ ਜੀ ਲੱਗਿਆ ਜਾਂ ਨਹੀਂ ਇੱਥੇ
ਜਿਹੜਾ ਆਪਣੇ ਉਹ ਨਹੀਂ ਆਉਂਦਾ ਹੁੰਦਾ ਸੀ
ਉਹ ਆ ਖੜ ਗਿਆ
ਅੱਖ ਦੱਸੋ ਕਾਹਤੋਂ
ਕੋਟ ਵਾਲਾ
ਹੁਣ ਹੋਰ ਕੁਛ ਨਹੀਂ ਵੇਖਿਆ
ਮੀਚੀ ਆ?
ਆ ਨਹੀਂ ਆਪਣੇ ਘਰੇ ਜੀ ਲੱਗਿਆ ਸੀ ਹੈ
ਆ ਕੇ ਹਾਂ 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 ਮੌਜ ਹੈ ਇੰਦਾ ਛੱਡ ਰਿਹਾ ਹਾਂ ਹਾਂ
ਅੱਖ ਕਦੋਂ ਮੀਚੀ ਆ? ਹਾਂ ਹਾਂ ਅੱਖ ਮੀਚਣ ਦਾ ਹੀ ਰਵਾ ਹੀ ਹਾਂ ਹਾਂ ਬਹੁਤ ਗੁਰਪ੍ਰੀਤ।
ਹੁਣ ਕਿੱਥੇ ਵਿੱਚ ਹੈ ਨਹੀਂ ਮੇਰੀ ਗੱਲ ਸੁਣੀ ਵੀ ਹੁਣ ਕਿ ਜੀ ਲੱਗਿਆ ਵਾ ਲੱਗ ਗਿਆ ਜਾਂ ਨਹੀਂ ਮੇਰਾ? ਗੁਰਪ੍ਰੀਤ।
ਦੋਵੇਂ ਇਕੱਠੀਆਂ ਬੋਲੀਆਂ ਕਿਹਨੇ ਆਉਣਾ ਹੁਣ ਦੱਸੋ।
ਡੇਢ ਵਜੇ ਡੇਢ ਵਜੇ ਚੜੀ ਆ ਨਾ ਡੇਢ ਪੌਣੇ ਦੋ।
ਨਹੀਂ ਸਾਢੇ ਬਾਰਾਂ ਚਲੀ ਮੈਨੂੰ
ਨਹੀਂ ਡੇਢ ਵੱਜ ਗਿਆ ਸੀ।
ਜਿਹਦੇ ਕਰਮਾਂ ਚ ਇਹ ਤਾਂ ਆਪਣੇ ਕਰਮਾਂ 'ਚ ਚਟਨੀ ਹੋਈ ਹੋਈ ਸਬਜ਼ੀ ਬਣ ਜੂਗੀ।
ਪਾਸਤਾ ਬਣਾ ਕੇ ਵਿਚਾਰੀ ਪਾਸਤਾ ਬਣਾ ਕੇ ਖਵਾਇਆ ਸਾਰਿਆਂ ਨੂੰ ਪਿਆਜ਼ ਚਲਾ ਕੇ ਲਿਆਂਦੇ ਹੁੰਦੇ ਤਾਂ ਬਸ ਭੁੱਲ ਫੜ ਜਾ ਉਹ ਮੁੰਡਾ ਕਚਹਿਰੀਆਂ ਜਾ ਲੱਗਿਆ ਵਾ ਫਰੀਦਕੋਟ
ਇੰਨਾ ਟੇਸਟੀ ਸੀਗਾ। ਜੱਸੂ
ਇਹ ਚ ਨਹੀਂ ਹੋਣੀ ਮੈਂ ਡਿਲੀਟ।
ਵੈਲਕਮ ਸੋ ਦੇਖੋ ਆਪਣੇ ਇੱਥੇ ਨਾ ਡਿੱਗ ਸਕਦੇ ਆ। ਤੇ ਆਪਾਂ ਹੱਥ ਪਾ ਕੇ ਜਾਵਾਂਗੇ ਬਈ। ਇੱਧਰ ਦੇਖੋ ਕਰਾਂਗੀ ਤਰਾਈ ਤਰਾਈ ਹੋ ਰਹੀ ਆ। ਇੱਥੇ ਲਾਉਂਗੇ ਹੁਣ ਰਦੇ। ਸਾਰੀ ਕੰਧ ਤੇ ਲੱਗ ਜਾਣਗੇ ਫਿਰ। ਚਲ ਵਧੀਆ ਰੋਏ ਵੱਧ ਜਾ ਕਰੂ ਰੋਏ ਲਾ ਦਿਆ ਕਰੋ। ਹਨਾ? ਹਾਂ। ਹੁਣ ਆਪਣੀ ਕੰਧ ਵੱਡੀ ਹੋਣ ਜਾ ਰਹੀ ਆ। ਫਿਰ ਆਪਾਂ ਨੂੰ ਖੇਤ ਦਾ ਨਜ਼ਾਰਾ ਨਹੀਂ ਦੇਖਣ ਨੂੰ ਉਹਨਾਂ ਮਿਲਿਆ ਕਰਨਾ। ਚਲੋ ਖੈਰ, ਜੋ ਹੋਤਾ ਹੈ ਵੈਸਾ ਤਾਂ ਨਹੀਂ ਰਹਤਾ। ਚਲੋ, ਆਪਾਂ ਐਂ ਜਾਂਦੇ ਆ।
ਆਹ ਥਾਂ 'ਚ ਆਪਾਂ ਨੂੰ ਨਾ ਮਿੱਟੀ ਸਟਾਉਣੀ ਪੈਣੀ ਹੈ ਕਿਉਂਕਿ ਇਹਦੇ ਨਾਲ ਸਾਰੀ ਖੇ ਕੋਠੇ ਤੇ ਮਿੱਟੀ ਚੜਾਈ ਸੀ ਆਪਾਂ ਇੱਧਰ। ਬਨੇਰੇ ਬੰਨਣੇ ਆ, ਪਲਾਸਟਰ ਹੋਣਾ ਸ਼ੁਰੂ ਹੋ ਗਿਆ। ਤੇ ਆ ਪਾਣੀ ਲਾਤਾ ਨਾਲ ਵਾਲੇ ਵਾਹਨ ਨੂੰ ਅੱਧਾ ਕੁ ਰਹਿ ਗਿਆ। ਚਾਚੇ ਨੇ ਰਾਤ ਛੱਡਿਆ ਸੀ ਪਰ ਪਿਆਸਾ ਪਿਆ ਸੀ ਵਾਹਨ ਸਾਰਾ ਪੀ ਗਿਆ ਬਈ। ਮੱਚਿਆ ਪਿਆ ਸੀ ਵਾਹਨ ਇੱਕ ਤਰ੍ਹਾਂ ਨਾਲ। ਤੇ ਦੀਦੀ ਦੀਦੀ ਤੇ ਦੀਦੀ ਦੀਦੀ ਹੈਲੋ। ਇੱਧਰ ਦੇਖੋ, ਪਸ਼ੂ ਦੀਂਦੇ ਆ, ਦੂਜੇ ਘਰ ਵਾਲਿਆਂ ਦੇ। ਦੇਖੋ ਬਈ ਬੱਲਾਂ ਸਾਰੇ ਦੇਖੋ, ਇੰਨਾ ਮੀਂਹ ਨਹੀਂ ਪਿਆ ਸੀਗਾ ਤੇ ਬੱਲਾਂ ਕੱਦੂਆਂ ਦੀ ਮੱਚ ਗਈਆਂ ਸੀਗੀਆਂ। ਉਹਨਾਂ ਦੇਖੋ ਛੋਟੂ ਛੋਟੂ ਜਿਹੇ ਲੱਗ ਗਿਆ ਤੇ ਇੱਧਰ ਪਹਿਲਾਂ ਅੰਨੇ ਵਾਹ ਕੱਦੂ ਲਏ ਆ। ਆਹ ਦੇਖੋ ਨਿੱਕੇ ਨਿੱਕੇ ਜਿਹੇ ਆ ਰਹੇ। ਤੇ ਇੱਧਰ ਪਹਿਲਾਂ ਅੰਨੇ ਵਾਹ ਕੱਦੂ ਰਹੇ ਆ, ਪਰ ਹੁਣ 15 ਦਿਨਾਂ ਦਾ ਬਹੁਤ ਤੋੜਾ ਤੇ ਸਬਜ਼ੀ ਵੀ ਮਹਿੰਗੀ ਹੋ ਗਈ ਤੇ ਉਧਰੋਂ ਖੇਤਾਂ 'ਚ ਵੀ ਮੱਚ ਗਈ। ਤੇ ਹੁਣ ਬਾਬਾ ਮਿਹਰ ਕਰੇ ਮੀਂਹ ਪਾ ਦੇ ਤਾਂ ਫਲ ਚੱਕ ਲੈਣਗੇ। ਫਲ ਤਾਂ ਲੱਗਿਆ ਹੋਇਆ ਪਰ ਵੱਡੇ ਨਹੀਂ ਹੋ ਰਹੇ। ਦੇਖੋ ਕੀ ਬਣਦਾ। ਦੇਖੋ। ਨਿੰਮ ਸਾਹਿਬ, ਟਰਾਲਾ ਸਾਹਿਬ, ਡੌਗੀ ਸਾਹਿਬ। ਹੈਲੋ ਹੈਲੋ। ਸ਼ੀਨਾ ਸ਼ੀਨਾ ਸ਼ੀਨਾ।
ਕਿੰਨੀ ਕੀ ਵੇਖੀ ਹਾਂ।
ਪੂਜੀ ਹੈਲੋ ਪੂਜੀ, ਤੂੰ ਦੋਸਤੀ ਤੋੜ ਗਿਆ, ਕੋਈ ਗੱਲ ਨਹੀਂ। ਗਦਾਰੀ ਕਰ ਗਿਆ।
ਮੈਂ ਸੁਣਾ ਪੂਜੀ
ਗਦਾਰੀ ਕਰ ਗਿਆ।
ਘਰ ਸੋਹਣਾ ਹੈ
ਇਹ ਬੰਦਾ ਬਹੁਤ ਪੀਰਾ ਮੁੱਛਾਂ ਤੇਰੀਆਂ ਮੁੱਛਾਂ
ਗਦਾਰੀ ਕਰ ਗਿਆ ਪੂਜੀ। ਪੂਜੀ ਗਦਾਰੀ ਕਰ ਗਿਆ।
ਮੁੱਛਾਂ ਨੂੰ ਵੱਟ ਦੇ ਨਾ ਪਰ
ਪੂਜੀ ਉਰੇ ਆ।
ਪੁੱਛੀ ਜਾ ਉਧਰ ਦੀਦੀ ਕੋਲੇ।
ਹਾਂ
ਪੂਜੀ ਕੋਈ ਗੱਲ ਨਹੀਂ, ਯਾਦ ਰੱਖੀ।
ਤਾਂ ਹਾਂ ਮੁੰਡਾ ਹੈਗਾ ਉਹਦੇ ਕੋਲੇ ਤੇ ਬਾਈ ਉਹ ਵੀ ਕਿਵੇਂ ਆ ਵੀ ਨਸ਼ੇ ਪੱਤੇ ਤੋਂ।
ਜਾ ਉੱਠ।
ਦੇਖੋ ਬਈ ਮਿੱਟੀ ਆਪਣੀ ਜਿਹੜੀ ਲੱਗੀ ਸੀ, ਕਿੱਡਾ ਸੋਹਣਾ ਬਣ ਗਿਆ ਤੇ ਛੋਟੂ ਛੋਟੂ ਜਿਹਾ ਘਾਹ ਵੀ ਉੱਗ ਰਿਹਾ। ਤੇ ਇੱਕ ਵਾਰ ਟੈਂਪਰੇਰੀ ਉਹ ਪਰਨਾਲੇ ਵੀ ਦਿੱਤੇ ਹੋਏ ਆ, ਜਦੋਂ ਪਲਾਸਟਰ ਹੋ ਗਿਆ ਫਰਸ਼ ਲਾਉਣ ਵੇਲੇ ਉਦੋਂ ਇਹਨੂੰ, ਉਦੋਂ ਤੱਕ ਮੀਂਹ ਦਾ ਮੌਸਮ ਆਉਣ ਵਾਲਾ, ਸੋ ਆਪਾਂ ਪਹਿਲਾਂ ਹੀ ਪ੍ਰਬੰਧ ਕਰਕੇ ਰੱਖਤਾ ਤੇ ਆਪਾਂ ਆਏ ਹੋਏ ਆ ਇਹਦੇ ਉੱਤੇ ਚੜ੍ਹ ਕੇ ਵੇਖਣ। ਦੇਖੋ ਪੌੜੀ ਲਾ ਕੇ ਤੇ ਵਧੀਆ ਘੁੰਮਣ ਨੂੰ ਆਹ ਜਗ੍ਹਾ ਬਣੀ ਹੋਈ ਆ, ਡਰ ਵੀ ਲੱਗ ਰਿਹਾ। ਤੇ ਦਰਸ਼ਨ ਕਰੋ ਜੀ ਖਾਲਸਾਈ ਝੰਡੇ ਦੇ, ਚੜ੍ਹਦੀ ਕਲਾ ਦਾ ਪ੍ਰਤੀਕ। ਨੀਚੇ ਕੰਮ ਚੱਲ ਰਿਹਾ ਉਦਾਂ ਹੀ ਉਧਰ ਘਰ ਚੋਂ ਧੂੰਆਂ ਵੀ ਉੱਡ ਰਿਹਾ, ਚੁੱਲ੍ਹੇ 'ਚ ਅੱਗ ਪਾਤੀ ਹੈ। ਤੇ ਦੇਖੋ ਵਾਟ ਅ ਵਿਊ ਗਾਇਸ ਵਿਹਲੇ ਲੋਕਾਂ ਦਾ ਥੱਲੋਂ ਵਿਊ ਦੇਖ ਸਕਦੇ ਹੋ ਸਾਰੇ ਵਿਹਲੇ।
ਯਾ ਇਧਰ ਪੂਜਾ ਵੀ ਲੰਮਾ ਪਿਆ।
ਹਾਂ। ਪੂਜੇ ਪੂਜੀ ਉਰੇ ਆਇਆ ਪੂਜੀ ਪੂਜੀ ਪੁੱਤਾ ਉਰੇ ਆਇਆ।
ਪੂਜੀ ਤੇਰੀ ਮਸ਼ਹੂਰੀ ਕਰਦੇ ਆ ਆਏ ਮੇਰਾ ਪੂਜਾ ਇਧਰ ਪੌੜੀਆਂ ਚੜਾਈਏ ਵੇ। ਛੱਡ ਦੇ ਯਾਰ ਗੱਲ ਕੋਈ ਨਹੀਂ ਹੋਣੇ ਤਾਂ ਚੜ ਜਾ ਪੂਜੀ।
ਟਰਾਈ ਕੀਤਾ ਜਾ ਰਿਹਾ ਸੀ ਪੂਜੀ ਨੂੰ ਤਾਂ ਚੜਾਉਣ ਤੇ।
ਜੇ ਮੈਂ ਚੜ ਗਈ ਮਿੰਟ ਚ ਚੜ ਜਾਣਾ ਨੇ।
ਪੂਜੀ ਪੂਜੀ ਚੜ ਜਾ। ਨੀਲੀ ਪੂਜਾ ਆਪਣੇ ਕੋਲ ਆ ਗਿਆ ਪੂਜੀ।
ਚੱਕ ਵੀ ਪੂਜਾ ਥੱਲੇ ਮਾਰ ਛਾਲ ਹੁਣ ਇੱਥੋਂ ਅੱਛਾ
ਆਇਆ ਪੂਜੀ ਲੈ ਤੂੰ ਤਾਂ ਚੀਟਰ ਬਣ ਗਿਆ ਬਈ ਅੱਜ ਕੱਲ ਪੂਜੀ ਲੈ ਸੌਣ ਥੋੜੀ ਆਇਆ। ਪੈ ਗਿਆ ਲੈ।
ਇਹ ਢੀਠ ਬੰਦਾ
ਤੇਰੇ ਨਾਲ ਰਹਿ ਕੇ ਤੇਰੇ ਵਰਗਾ ਬਣ ਗਿਆ ਵੇ। ਸ਼ੋਰਾ।
ਮੇਰੇ ਨਾਲ ਤਾਂ ਰਹਿੰਦਾ ਹੀ ਨਹੀਂ ਇਹ।
ਦੱਸੂ ਨਾ ਰਹਿ ਕੇ।
ਹਾਂ
ਇਹ ਦੋ ਦਿਨ ਹੋ ਗਏ ਇਹ ਘਰੋਂ ਬਾਹਰ ਰਹਿੰਦਾ ਡਾਕ ਚੌਕੀਆਂ ਤੇ
ਪੂਜੀ ਉਰੇ ਆ ਪੂਜੀ। ਕੋਈ ਨਹੀਂ
ਇਹ ਇਹ ਆਪਣੀ ਮੈਨੂੰ ਰਾਣੀ ਨੇ ਦੱਸਿਆ ਸੀਗਾ ਸੱਤੂ ਦੇ
ਹਾਂ ਵੇਖੀ।
ਹਾਏ ਏ ਕੰਜਰ। ਹਾਂ ਕਿਵੇਂ ਕਸਾਂ
ਆ ਹਮ, ਇਹਨੂੰ ਆਰਾਮ ਆਉਂਦਾ।
ਠੀਕ ਪੈ ਜੂਗਾ।
ਹਾਂ ਸੀ ਪੂਜੀ ਥੱਲੇ ਉਤਰ।
ਆਏ ਚੱਲ ਗਏ।
ਪੂਜੀ ਸੋਇਆ ਸੋਇਆ ਪੂਜੀ।
ਹਾਏ।
ਪੂਜੀ ਸੋਇਆ
ਹੁਣ ਮੇਰਾ ਜਿਗਰਾ ਨਹੀਂ ਪੈਂਦਾ ਮੇਰੀ ਲੱਤਾਂ ਦੁਖੀ ਜਾਂਦੀਆਂ।
ਪੂਜੀ ਸੋਇਆ ਸੋਇਆ ਪੂਜੀ ਪੂਜੀ ਉਹ ਤੇ ਛਾਲ ਮਾਰ ਕੋਟੇ ਤੋਂ ਵੇਖੀ ਆਊ।
ਹਾਂਜੀ, ਇਹ ਸੀਗਾ ਆਪਣਾ 4 ਜੁਲਾਈ ਦਾ ਵਲੌਗ ਸ਼ੂਟ ਕੀਤੇ ਨੂੰ ਬਹੁਤ ਦਿਨ ਹੋ ਗਏ ਸੀਗੇ ਤੇ ਬਸ ਅਪਲੋਡ ਨਹੀਂ ਹੋ ਰਿਹਾ ਸੀਗਾ, ਸੋ ਤੁਹਾਡੀ ਫੁੱਲ ਡਿਮਾਂਡ ਤੇ ਆਪਾਂ ਪੂਚੂ ਨੂੰ ਵੀ ਲੈ ਕੇ ਆਏ ਆ ਤੇ ਤੁਹਾਨੂੰ ਕੁਝ ਕੁ ਹੋਰ ਕਲਿੱਪਸ ਵੀ ਦਿਖਾਈਆਂ, ਖੇਤ ਵੀ ਦਿਖਾਇਆ। ਆਈ ਹੋਪ ਤੁਹਾਨੂੰ ਬਹੁਤ ਪਸੰਦ ਆਊਗਾ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਜੋ ਵੀ ਚੀਜ਼ ਤੁਹਾਨੂੰ ਪਸੰਦ ਹੁੰਦੀ ਹੈ ਉਹ ਦੇਖਿਆ ਕਰੋ। ਸੋ ਇਸੇ ਪਸੰਦ ਦਾ ਇੱਕ ਹਿੱਸਾ ਆਪਣਾ ਪੂਜੂਗਾ ਤੇ ਤੁਹਾਨੂੰ ਦਿਖਾਤਾ। ਤੇ ਜੇ ਵੀਡੀਓ ਪਸੰਦ ਆਈ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਹੋ ਤੇ ਸ਼ੇਅਰ ਵੀ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ।